ਰਾਣਾ ਜੀ, ਨਵੀਂ ਸੋਚ ਨਵਾਂ ਪੰਜਾਬ ਮੁਹਿੰਮ ਲੈ ਕੇ ਚੱਲੇ ਆ, ਮੁੱਖ ਮਕਸਦ ਇਹਦਾ ਕੀ ਹੈ?
ਮੁੱਖ ਮੁੱਖ ਮਕਸਦ ਇਹਦਾ ਇਹ ਆ ਕਿ ਪੰਜਾਬ ਦੇ ਲੋਕਾਂ ਨੂੰ ਵੇਖਣਾ ਚਾਹੀਦਾ ਕਿ ਉਹਨਾਂ ਦਾ ਦੁੱਖ ਕੀ ਆ। ਗਰੀਬ ਜਨਤਾ ਪਿੰਡਾਂ 'ਚ ਕੰਮ ਕਰਦੀ ਸੀ ਨਰਮੇ 'ਚ, ਉਹਨਾਂ ਦਾ ਰੋਜ਼ਗਾਰ ਇਹ ਸਭ ਖਤਮ ਹੋ ਗਿਆ, ਉਹਨਾਂ ਦੀ ਫਸਲ ਖਤਮ ਹੋ ਗਈ, ਪੰਜਾਬ ਦਾ ਪਾਣੀ ਖਤਮ ਹੋ ਰਿਹਾ, ਅਸੀਂ ਝੋਨਾ ਹੋਰ ਵਧਾ ਰਹੇ ਹਾਂ। ਯਾਰ ਸਾਨੂੰ ਸਿਆਣਾ ਕੌਣ ਕਹੂ?
ਸਾਡੇ ਕਿਸਾਨਾਂ ਦੇ ਚਿਹਰਿਆਂ ਤੇ ਮੁਸਕਰਾਹਟ ਨਹੀਂ ਹੈ, ਅੰਦਰ ਖਾਤੇ ਕਮਜ਼ੋਰ ਹੋ ਗਏ ਆ। ਧਰਨੇ ਲੱਗਣ ਦਾ ਕਾਰਨ ਮੇਨ ਇਹੀ ਹੈ।
ਪੰਜਾਬ ਸਾਰੇ ਨੇ ਮਿਲ ਕੇ ਤੁਹਾਡੀਆਂ ਸਰਕਾਰਾਂ ਵੀ ਬਣਾਈਆਂ ਤੇ ਅਸੀਂ ਅੱਜ ਇਹ ਸੋਚੀਏ ਕਿ ਵੀ ਮੈਂ ਪੰਜਾਬ ਦੀ ਨਹੀਂ, ਮੈਂ ਤਾਂ ਆਪਣੇ ਹਲਕੇ ਦੀ ਗੱਲ ਕਰੂੰ, ਰਾਣਾ ਤਾਂ ਕਰੂਗਾ ਪੰਜਾਬ ਦੀ ਗੱਲ। ਬੜਾ ਕੁਝ ਹੋਰ ਕਰਨ ਵਾਲਾ ਕਿ ਕਿਸਾਨ ਨੂੰ ਕਿਵੇਂ ਉਦਯੋਗਪਤੀ ਬਣਾਇਆ ਜਾਵੇ। ਜਦ ਤਾਈਂ ਉਹ ਆਪਣੇ ਖੇਤੀਬਾੜੀ 'ਚ ਡਿਵਰਸੀਫਿਕੇਸ਼ਨ ਹੋਣੀ ਚਾਹੀਦੀ ਆ, ਪਾਣੀ ਦੀ ਬਚਤ ਹੋਣੀ ਚਾਹੀਦੀ ਆ, ਬਿਜਲੀ ਦੀ ਖਪਤ ਉਹ ਖੁਦ ਪ੍ਰੋਡਿਊਸ ਕਰਕੇ ਬਿਜਲੀ ਆਪ ਵੀ ਖਾਵੇ, ਆਪਣੀ ਫ੍ਰੀ ਸਰਕਾਰ ਤੇ ਬੋਝ ਘਟੂਗਾ ਤੇ ਉਹਦੀ ਆਮਦਨ ਵਧੂਗੀ।
ਰਾਣਾ ਜੀ ਨੂੰ ਇਹ ਐਲਾਨ ਕਿਉਂ ਕਰਨਾ ਪੈ ਗਿਆ? ਕਿਉਂਕਿ ਹੋਰ ਵੀ ਬਥੇਰੀ ਲੀਡਰਸ਼ਿਪ ਹੈਗੀ ਹੈ, ਬੜੇ ਬੜੇ ਬਿਜ਼ਨਸਮੈਨ ਹੈਗੇ ਆ।
ਜਿਹੜੇ ਬਿਜ਼ਨਸਮੈਨਾਂ ਦੇ ਕਹੇ ਤੇ ਪਾਲਿਸੀ ਬਣਾਉਂਦੇ ਆ, ਉਹ ਸਰਕਾਰਾਂ ਦਾ ਹਾਲ ਮੰਦਾ ਹੁੰਦਾ। ਇਹ ਤਾਂ ਪਾਲਿਸੀ ਮੇਕਰਸ ਨੂੰ ਸੋਚਣਾ ਚਾਹੀਦਾ। ਮੈਂ ਤਾਂ ਐਮਐਸਪੀ ਵੀ ਅਨਾਉਂਸ ਕੀਤੀ ਹੈ, ਕੁਝ ਲੋਕਾਂ ਨੇ ਵਿਰੋਧ ਕੀਤਾ।
ਵਿਰੋਧੀ ਵਿਰੋਧੀ ਤਾਂ ਕਹਿੰਦੇ ਇੱਕ ਸਾਲ ਦੇ ਦਿਓ, ਦੋ ਸਾਲ ਦੇ ਦਿਓ।
ਵਿਰੋਧੀਆਂ ਨੂੰ ਛੱਡ ਦਿਓ ਯਾਰ, ਵਿਰੋਧੀਆਂ ਨੂੰ ਛੱਡ ਦਿਓ, ਮੇਰੇ ਆਪਣੇ ਹੀ ਕਹਿੰਦੇ ਆ। ਡੱਲੇਵਾਲ ਸਾਹਿਬ ਦੇਖੋ ਕਿੱਥੇ ਨੇ, ਕਿਹੜੇ ਹਸਪਤਾਲ 'ਚ ਨੇ, ਪਰਿਵਾਰ ਨੂੰ ਮਿਲਣ ਨਹੀਂ ਕੋਈ ਦੇ ਰਿਹਾ।
ਮਾਲਕ ਦੀ ਕਿਰਪਾ, ਅਸੀਂ ਇਸ ਇੰਡਸਟਰੀ 'ਚ ਆ ਤੇ ਪੰਜਾਬ ਦੇ ਜ਼ਿਮੀਂਦਾਰਾਂ ਨੂੰ ਤਕੜੇ ਕਰਨ ਦਾ ਇੱਕ ਮੌਕਾ ਦਿੱਤਾ ਰੱਬ ਨੇ।
ਤੇ ਆਪਾਂ
ਪਿਓ ਪੁੱਤਰ ਨੂੰ ਇਹ ਫੈਸਲਾ ਕਿਉਂ ਲੈਣਾ ਪੈ ਗਿਆ?
ਪਿਓ ਪੁੱਤਰ ਨੂੰ ਫੈਸਲਾ ਇਸ ਕਰਕੇ ਲੈਣਾ ਪਿਆ ਕਿਉਂਕਿ ਲੋੜ ਪੰਜਾਬ ਦੀ ਅੱਜ ਇਹ ਆ ਜ਼ਿਮੀਂਦਾਰ ਤਗੜਾ ਕਰਨਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ।
ਕਾਰੋਬਾਰ ਆ,
ਤਾਂ ਜੈਤੋ ਦੇ ਵਿੱਚ ਪਹੁੰਚੇ ਹਾਂ। ਜੈਤੋ ਦੇ ਵਿੱਚ ਰਾਣਾ ਗੁਰਜੀਤ ਐਮਐਲਏ ਤਾਂ ਨਾਲ ਉਹਨਾਂ ਦੇ ਸੁਪੁੱਤਰ ਐਮਐਲਏ ਉਹ ਵੀ ਪਹੁੰਚੇ ਨੇ।
ਮਾਣ ਬਖਸ਼ਿਆ ਕਿ ਇੱਕ ਮੁੰਡੇ ਨੂੰ ਆਜ਼ਾਦ ਜਿਤਾਇਆ, ਰਾਣੇ ਨੂੰ ਐਮਐਲਏ ਬਣਾਇਆ, ਔਰ ਇੱਕ ਨਹੀਂ ਬਾਰ-ਬਾਰ ਬਣਾਇਆ।
ਤਮਾਮ ਲੀਡਰਸ਼ਿਪ ਇੱਥੇ ਪਹੁੰਚੀ ਹੈ, ਤਮਾਮ ਕਿਸਾਨ ਇੱਥੇ ਪਹੁੰਚੇ ਹੈ। ਕਿਸਾਨਾਂ ਲਈ ਉਹਨਾਂ ਵੱਲੋਂ ਵੱਡਾ ਇੱਕ ਮੁਹਿੰਮ ਚਲਾਈ ਗਈ ਹੈ, ਨਵੀਂ ਸੋਚ ਨਵਾਂ ਪੰਜਾਬ। ਰਾਣਾ ਜੀ, ਨਵੀਂ ਸੋਚ ਨਵਾਂ ਪੰਜਾਬ ਮੁਹਿੰਮ ਲੈ ਕੇ ਚੱਲੇ ਆ, ਮੁੱਖ ਮਕਸਦ ਇਹਦਾ ਕੀ ਹੈ?
ਮੁੱਖ ਮੁੱਖ ਮਕਸਦ ਇਹਦਾ ਇਹ ਆ ਕਿ ਪੰਜਾਬ ਦੇ ਲੋਕਾਂ ਨੂੰ ਵੇਖਣਾ ਚਾਹੀਦਾ ਕਿ ਉਹਨਾਂ ਦਾ ਦੁੱਖ ਕੀ ਆ। ਉਹਨਾਂ ਦਾ ਦੁੱਖ ਇਹ ਆ ਕਿ ਨਰਮੇ ਵਾਲੇ ਸਰਦਾਰ ਜਿਹੜੇ ਪਿੰਡਾਂ ਜਿਨ੍ਹਾਂ ਦੀ ਸਰਦਾਰੀ ਸੀ, ਉਹ ਪਿੰਡ ਦੇ ਹਰ ਜ਼ਰੂਰਤ ਨੂੰ ਕਿਉਂਕਿ ਸਮਰੱਥ ਸੀਗੇ ਪੂਰੀ ਕਰਦੇ ਸੀਗੇ।
ਜਿਹੜੇ ਗਰੀਬ ਜਨਤਾ ਪਿੰਡਾਂ 'ਚ ਕੰਮ ਕਰਦੀ ਸੀ ਨਰਮੇ 'ਚ, ਉਹਨਾਂ ਦਾ ਰੁਜ਼ਗਾਰ ਇਹ ਸਭ ਖਤਮ ਹੋ ਗਿਆ, ਉਹਨਾਂ ਦੀ ਫਸਲ ਖਤਮ ਹੋ ਗਈ, ਪੰਜਾਬ ਦਾ ਪਾਣੀ ਖਤਮ ਹੋ ਰਿਹਾ, ਅਸੀਂ ਝੋਨਾ ਹੋਰ ਵਧਾ ਰਹੇ ਹਾਂ। ਯਾਰ ਸਾਨੂੰ ਸਿਆਣਾ ਕੌਣ ਕਹੂ? ਇਹ ਸੋਚਣ ਦੀ ਲੋੜ ਨਹੀਂ। ਲੋਕਾਂ ਨੇ ਜੇ ਮੈਨੂੰ ਐਮ ਐਲ ਏ ਬਣਾਇਆ ਤੇ ਇਸ ਲਈ ਬਣਾਇਆ ਕਿ ਨਾ ਕੇਵਲ ਮੈਂ ਆਪਣੇ ਹਲਕੇ ਦੀ, ਹੁਣ ਹਲਕੇ ਆਮ ਤੌਰ ਤੇ ਕੀ ਆ, ਪਹਿਲੀ ਵਾਰ ਬਣੀਦਾ ਤੇ ਆਪਣੇ ਹਲਕੇ ਦੀ ਗੱਲ ਕਰੀਦੀ ਆ। ਯਾਰ ਜਦੋਂ ਤੁਸੀਂ ਹਲਕੇ ਦੀ ਗੱਲ ਕਰੋ, ਖਾਲੀ ਹਲਕੇ ਦੀ ਕਿਉਂ? ਪੰਜਾਬ ਸਾਰੇ ਨੇ ਮਿਲ ਕੇ ਤੁਹਾਡੀਆਂ ਸਰਕਾਰਾਂ ਵੀ ਬਣਾਈਆਂ ਤੇ ਅਸੀਂ ਅੱਜ ਇਹ ਸੋਚੀਏ ਕਿ ਵੀ ਮੈਂ ਪੰਜਾਬ ਦੀ ਨਹੀਂ, ਮੈਂ ਤਾਂ ਆਪਣੇ ਹਲਕੇ ਦੀ ਗੱਲ ਕਰੂੰ। ਰਾਣਾ ਤਾਂ ਕਰੂਗਾ ਪੰਜਾਬ ਦੀ ਗੱਲ। ਔਰ ਇੰਨੀ ਨਹੀਂ, ਬੜਾ ਕੁਝ ਹੋਰ ਕਰਨ ਵਾਲਾ ਕਿ ਕਿਸਾਨ ਨੂੰ ਕਿਵੇਂ ਉਦਯੋਗਪਤੀ ਬਣਾਇਆ ਜਾਵੇ। ਜਦ ਤਾਈਂ ਉਹ ਆਪਣੇ ਖੇਤੀਬਾੜੀ 'ਚ ਡਿਵਰਸੀਫਿਕੇਸ਼ਨ ਹੋਣੀ ਚਾਹੀਦੀ ਆ, ਪਾਣੀ ਦੀ ਬਚਤ ਹੋਣੀ ਚਾਹੀਦੀ ਆ, ਬਿਜਲੀ ਦੀ ਖਪਤ ਉਹ ਖੁਦ ਪ੍ਰੋਡਿਊਸ ਕਰਕੇ ਬਿਜਲੀ ਆਪ ਵੀ ਖਾਵੇ ਆਪਣੀ ਫ੍ਰੀ, ਸਰਕਾਰ ਤੇ ਬੋਝ ਘਟੂਗਾ ਤੇ ਉਹਦੀ ਆਮਦਨ ਵਧੂਗੀ। ਤੁਸੀਂ ਵੇਖੋ ਸਹੀ, ਇੱਕ ਵਾਰ ਜਦੋਂ ਕੰਮ ਚੱਲਿਆ ਤੁਸੀਂ ਰਾਣੇ ਨੂੰ ਲੱਭਦੇ ਫਿਰਨਾ।
ਰਾਣਾ ਜੀ ਨੂੰ ਇਹ ਐਲਾਨ ਕਿਉਂ ਕਰਨਾ ਪੈ ਗਿਆ? ਕਿਉਂਕਿ ਹੋਰ ਵੀ ਬਥੇਰੀ ਲੀਡਰਸ਼ਿਪ ਹੈਗੀ ਹੈ, ਬੜੇ ਬੜੇ ਬਿਜ਼ਨਸਮੈਨ ਹੈਗੇ ਆ, ਸਰਕਾਰਾਂ ਦੇ ਕੰਮ ਹੈਗੇ ਆ, ਪਰ ਰਾਣਾ ਜੀ ਨੂੰ ਇਹ ਐਲਾਨ ਕਿਉਂ ਕਰਨਾ ਪੈ ਗਿਆ?
ਦੇਖੋ, ਬਿਜ਼ਨਸਮੈਨ ਕਦੇ ਪਾਲਿਸੀ ਨਹੀਂ ਬਣਾਉਂਦਾ ਹੁੰਦਾ। ਜਿਹੜੇ ਬਿਜ਼ਨਸਮੈਨਾਂ ਦੇ ਕਹੇ ਤੇ ਪਾਲਿਸੀ ਬਣਾਉਂਦੇ ਆ, ਉਹ ਸਰਕਾਰਾਂ ਦਾ ਹਾਲ ਮੰਦਾ ਹੁੰਦਾ। ਇਹ ਤਾਂ ਪਾਲਿਸੀ ਮੇਕਰਸ ਨੂੰ ਸੋਚਣਾ ਚਾਹੀਦਾ। ਮੈਂ ਤਾਂ ਐਮਐਸਪੀ ਵੀ ਅਨਾਉਂਸ ਕੀਤੀ ਹੈ, ਕੁਝ ਲੋਕਾਂ ਨੇ ਵਿਰੋਧ ਕੀਤਾ।
ਵਿਰੋਧੀ ਵਿਰੋਧੀ ਤਾਂ ਕਹਿੰਦੇ ਇੱਕ ਸਾਲ ਦੇ ਦਿਓ, ਦੋ ਸਾਲ ਦੇ ਦਿਓ।
ਵਿਰੋਧੀਆਂ ਨੂੰ ਛੱਡ ਦਿਓ ਯਾਰ, ਵਿਰੋਧੀਆਂ ਨੂੰ ਛੱਡ ਦਿਓ, ਮੇਰੇ ਆਪਣੇ ਹੀ ਕਹਿੰਦੇ ਆ ਐਮਐਸਪੀ ਦੇ ਵਿਰੋਧ ਚ, ਲੇਕਿਨ ਮੈਂ ਦਊਂਗਾ। ਮੈਂ ਤਾਂ ਬਿਜਲੀ ਉਤਪਾਦਨ ਵੀ ਕਰਵਾਊਂ। ਮੇਰੀ ਸੋਚ ਆ ਮੈਂ ਪਾਣੀ ਪੰਜਾਬ ਦਾ ਬਚਾਉਣਾ, ਪੰਜਾਬ ਦੇ ਖਰਚੇ ਘਟਾਉਣੇ ਆ, ਪੰਜਾਬ ਦੇ ਕਿਸਾਨ ਨੂੰ ਖੁਸ਼ਹਾਲ ਕਰਨਾ ਤੇ ਨੌਜਵਾਨਾਂ ਨੂੰ ਕਾਰੋਬਾਰ।
ਪਾਰਟੀ ਬਾਈ ਤੋਂ ਉੱਪਰ ਉੱਠ ਕੇ ਕਰ ਰਹੇ ਹੋ ਸਾਰਾ ਕੰਮ।
ਮੈਂ ਇਕੱਲਾ ਹੀ ਕਰ ਰਿਹਾ।
ਇੱਕ ਹੋਰ ਸਵਾਲ ਹੈਗਾ ਜੀ, ਜਿਹੜਾ ਹੁਣ ਕਿਸਾਨਾਂ ਦੇ ਨਾਲ ਜਿਵੇਂ ਦੋ ਉਹਨਾਂ ਦੇ ਮੋਰਚੇ ਚੱਲ ਰਹੇ ਸੀਗੇ, ਉਹ ਸਮਾਪਤ ਕਰਵਾਏ ਗਏ ਹੈ। ਹੁਣ ਤੁਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਆ ਜਿਵੇਂ ਐਮਐਸਪੀ ਨੂੰ ਲੈ ਕੇ, ਉਸ ਮੁੱਦੇ ਨੂੰ ਲੈ ਕੇ ਰਾਣਾ ਜੀ ਦੇ ਕੀ ਬਿਆਨ ਹੈ?
ਮੇਰਾ ਬਿਆਨ, ਮੈਂ ਵਿਧਾਨ ਸਭਾ 'ਚ ਕਿਹਾ ਕਿ ਡੱਲੇਵਾਲ ਸਾਹਿਬ ਦੇਖੋ ਕਿੱਥੇ ਨੇ, ਕਿਹੜੇ ਹਸਪਤਾਲ 'ਚ ਨੇ, ਪਰਿਵਾਰ ਨੂੰ ਮਿਲਣ ਨਹੀਂ ਕੋਈ ਦੇ ਰਿਹਾ। ਉਹਨਾਂ ਦੇ ਸਮਰਥਨ ਸਮਰਥਕ ਜਿਹਨੇ ਸਮਰਥਕ ਆ ਉਹਨਾਂ ਦੇ ਉਹ ਮਨ 'ਚ ਹੈਗੀ ਯਾਰ ਡੱਲੇ ਸਾਹਿਬ ਕਿਸ ਹਾਲਾਤ 'ਚ ਨੇ, ਤੇ ਮਿਲਣ ਦਿਓ। ਘੰਟੇ ਦੋ ਮਗਰੋਂ ਮਿਲਣ ਦਿੱਤਾ। ਵਿਧਾਨ ਸਭਾ 'ਚ ਮੈਂ ਬੋਲਿਆ ਤਾਂ ਦੋ ਘੰਟੇ ਬਾਅਦ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਮਿਲਾਤਾ।
ਹੁਣ ਚਾਰ ਕਾਨਫਰੰਸਾਂ ਉਹਨਾਂ ਨੇ ਪੂਰੇ ਪੰਜਾਬ 'ਚ ਕਰਨ ਜਾ ਰਹੇ ਆ, ਨਾਲ ਡੱਲੇਵਾਲਾ ਵੀ ਉੱਥੇ ਪਹੁੰਚਣਗੇ, ਰਾਣਾ ਜੀ ਉੱਥੇ ਪਹੁੰਚਣਗੇ ਕਿਸਾਨਾਂ ਦੇ ਹੱਕ 'ਚ।
ਵੇਖੋ ਗੱਲ ਇੱਕ ਸੁਣੋ, ਮੈਂ ਉੱਥੇ ਲੀਡਰ ਵੀ ਜਾਂਦੇ ਦੇਖੇ ਆ ਤੇ ਲੀਡਰ ਕੁੱਟ ਖਾਂਦੇ ਵੀ ਦੇਖੇ ਆ, ਠੀਕ ਹੈ ਨਾ? ਸੋ ਗੱਲ ਆ, ਇਹ ਹੁਣ ਕਿੱਦਾਂ ਦਾ ਸਮਾਂ ਹੋਊਗਾ ਉਹ ਗੱਲ ਵੱਖਰੀ ਆ।
ਤੁਹਾਡੀ ਕੀ ਸੋਚ ਹੈ ਜੀ, ਆਪਦੇ ਫਾਦਰ ਦੇ ਨਾਲ ਤੁਸੀਂ ਪਹੁੰਚੇ ਹੋ ਇੱਥੇ,
ਸੁਣੂਗਾ ਕੀ? ਮੈਂ ਤਾਂ ਕਰ ਦਿੱਤਾ ਯਾਰ, ਕਹਿਣਾ ਕੀ ਹੈ?
ਵੇਖੋ, ਗੱਲ ਇਹ ਹੈ, ਮੈਂ ਮਹਿਸੂਸ ਕਰਦਾ ਕਿ ਮਾਲਕ ਦੀ ਕਿਰਪਾ, ਅਸੀਂ ਇਸ ਇੰਡਸਟਰੀ 'ਚ ਆ ਤੇ ਪੰਜਾਬ ਦੇ ਜ਼ਿਮੀਂਦਾਰਾਂ ਨੂੰ ਤਕੜੇ ਕਰਨ ਦਾ ਇੱਕ ਮੌਕਾ ਦਿੱਤਾ ਰੱਬ ਨੇ।
ਤੁਸੀਂ ਸੁਣਿਆ ਨਹੀਂ ਮੈਂ ਕੀ ਕਿਹਾ? ਤੇ ਆਪਾਂ ਪੰਜਾਬ ਵਿੱਚ ਕਿਸਾਨ ਮਜ਼ਦੂਰ ਵਿੱਚ, ਨੌਜਵਾਨਾਂ ਦੇ ਵਿੱਚ ਮੁਹਿੰਮ ਚਲਾਈ ਆ, ਤਕੜੇ ਹੋ ਕੇ
ਤੇ ਜੇ ਅਸੀਂ ਇੰਡੀਵਿਜੂਅਲੀ ਐਮਐਸਪੀ ਦੇ ਸਕਦੇ ਆ ਤੇ ਜ਼ਿਮੀਂਦਾਰ ਤਕੜਾ ਹੋ ਸਕਦਾ। ਕ੍ਰੌਪ ਡਿਵਰਸਿਫਿਕੇਸ਼ਨ ਜਿਹੜੀ ਪੰਜਾਬ ਦੀ ਲੋੜ ਆ, ਅੱਜ ਤੋਂ ਨਹੀਂ ਵੀਹ ਸਾਲਾਂ ਤੋਂ, ਉਹ ਸੁਪਨਾ ਮਾਲਕ ਨੇ ਪੂਰਾ ਕਰਨ ਦਾ ਮੌਕਾ ਦਿੱਤਾ, ਤੇ ਇਹਦੇ ਤੋਂ ਵਧੀਆ ਗੱਲ ਕੀ ਹੋ ਸਕਦੀ?
ਬਹੁਤ ਰੋਸ਼ਨੀ
ਪਿਓ ਪੁੱਤਰ ਨੂੰ ਇਹ ਫੈਸਲਾ ਕਿਉਂ ਲੈਣਾ ਪੈ ਗਿਆ?
ਪਿਓ ਪੁੱਤਰ ਨੂੰ ਫੈਸਲਾ ਇਸ ਕਰਕੇ ਲੈਣਾ ਪਿਆ ਕਿਉਂਕਿ ਲੋੜ ਪੰਜਾਬ ਦੀ ਅੱਜ ਇਹ ਆ, ਜ਼ਿਮੀਂਦਾਰ ਤਕੜਾ ਕਰਨਾ, ਇਹ ਸਭ ਤੋਂ ਵੱਡੀ ਲੋੜ ਆ।
ਤਾਂ ਸੁਣਿਆ ਤੁਸੀਂ, ਇਹ ਸਨ ਰਾਣਾ ਗੁਰਜੀਤ ਐਮਐਲਏ ਤੇ ਨਾਲ ਉਹਨਾਂ ਦੇ ਸੁਪੁੱਤਰ ਐਮਐਲਏ। ਤਾਂ ਅੱਜ ਜੈਤੋ ਦੇ ਵਿੱਚ ਪਹੁੰਚੇ ਆ। ਜਿਵੇਂ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਇੱਕ ਐਲਾਨ ਕੀਤਾ ਸੀਗਾ, ਜਿਹੜਾ ਇੱਕ ਉਹਨਾਂ ਨੇ ਮੱਕੀ ਨੂੰ ਲੈ ਕੇ ਐਮਐਸਪੀ ਜਿਹੜੀ ਕਿਸਾਨਾਂ ਨੂੰ ਦਿੱਤੀ ਜਾਵੇਗੀ, ਤਾਂ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਨੇ। ਉਹਨਾਂ ਨੇ ਕਿਹਾ ਕਿ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਅਸੀਂ ਇਹ ਮੁਹਿੰਮ ਚਲਾਈ ਹੈ, ਕਿਸਾਨਾਂ ਦੇ ਅਸੀਂ ਪਹਿਲਾਂ ਵੀ ਨਾਲ ਸੀ, ਹੁਣ ਵੀ ਨਾਲ ਖੜੇ ਹਾਂ। ਜੇਕਰ ਗੱਲ ਕਰੀਏ ਆਪਾਂ ਕਿਸਾਨੀ ਮੁੱਦਿਆਂ ਦੀ, ਜਿਵੇਂ ਹੁਣ ਦੋ ਕਿਸਾਨਾਂ ਦੇ ਜਿਹੜੇ ਮੋਰਚੇ ਜਿਹੜੇ ਸਮਾਪਤ ਕਰਵਾਏ ਗਏ ਆ, ਤਾਂ ਉਹਨਾਂ ਦੇ ਵਿੱਚ ਵੀ ਉਹਨਾਂ ਨੇ ਗੱਲ ਕਹੀ ਹੈ ਕਿ ਉਹ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਉਹਨਾਂ ਨੇ ਉਠਾਇਆ ਹੈ। ਤਾਂ ਨਾਲ ਉਹਨਾਂ ਨੇ ਐਮਐਸਪੀ ਦੀ ਵੀ ਗੱਲ ਕਹੀ ਹੈ ਕਿ ਜਿੰਨਾ ਟਾਈਮ ਮੈਂ ਦੇ ਸਕਦਾ, ਮੈਂ ਓਨਾ ਟਾਈਮ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਖੜੂੰਗਾ ਤੇ ਕਿਸਾਨਾਂ ਨੂੰ ਲਗਾਤਾਰ ਇਹ ਜਿਹੜੀ ਮੁਹਿੰਮ ਦਾ ਬੈਨੀਫਿਟ ਜ਼ਰੂਰ ਮਿਲਦਾ ਦਿਖਾਈ ਦੇਵੇਗਾ। ਕੀ ਨਾਮ ਜੀ ਤੁਹਾਡਾ?
ਚਮਕੌਰ ਸਿੰਘ ਜੀ।
ਚਮਕੌਰ ਸਿੰਘ ਜੀ, ਅੱਜ ਇੱਕ ਨਵੀਂ ਸੋਚ ਨਵਾਂ ਪੰਜਾਬ ਨੂੰ ਲੈ ਕੇ ਪ੍ਰੋਗਰਾਮ ਲਿਖਿਆ, ਰਾਣਾ ਗੁਰਜੀਤ ਸਿੰਘ ਪਹੁੰਚੇ, ਉਹਨਾਂ ਦੇ ਸੁਪੁੱਤਰ ਇੱਥੇ ਪਹੁੰਚੇ ਹੈ। ਵੱਡੀ ਸੋਚ ਹੈ, ਵੱਡਾ ਉਹਨਾਂ ਨੇ ਐਲਾਨ ਪਿਛਲੇ ਦਿਨੀ ਕੀਤਾ, ਜਿਵੇਂ ਹੁਣ ਮੱਕੀ ਨੂੰ ਲੈ ਕੇ ਐਮਐਸਪੀ ਦੇ ਤੌਰ ਤੇ ਜਿਹੜੀ ਖਰੀਦ ਕਰਨਗੇ ਉਹ, ਕਿਵੇਂ ਦੇਖਦੇ ਹੋ ਤੁਸੀਂ?
ਇਹ ਜਿਸ ਤਰ੍ਹਾਂ ਇਹਨੇ ਐਲਾਨ ਕੀਤਾ, ਐਲਾਨ ਦੇ ਮੁਤਾਬਕ ਤਾਂ ਬਹੁਤ ਵਧੀਆ ਲੱਗ ਰਿਹਾ, ਪਰ ਜੇ ਇਸ ਤਰ੍ਹਾਂ ਸਾਰੇ ਕਿਸਾਨਾਂ ਦਾ ਇਹ ਕੰਮ ਸਿਰੇ ਚੜ੍ਹ ਜੇ ਬਹੁਤ ਵਧੀਆ, ਔਰ ਇਹ ਫਸਲ ਚੁੱਕੀ ਜਾਵੇ, ਇਹਨੂੰ ਕੋਈ ਬਿਮਾਰੀ ਪਵੇ ਉਹਦਾ ਵੀ ਇਲਾਜ ਹੋਣਾ ਚਾਹੀਦਾ। ਇਹ ਨਹੀਂ ਵੀ ਅਸੀਂ ਇੱਕ ਬਿਮਾਰੀ ਤੋਂ ਗੁਲਾਬੀ ਸੁੰਡੀ ਤੋਂ ਖਹਿੜਾ ਛੁਡਾ ਲਿਆ ਤੇ ਮੱਕੀ ਦੇ ਪਿੱਛੇ ਕੋਈ ਹੋਰ ਬਿਮਾਰੀ ਹੈਗੀ, ਫਿਰ ਸਾਨੂੰ ਉਹਦਾ ਕੋਈ ਇਲਾਜ ਨਾ ਲੱਭੇ। ਇਹ ਕਰਕੇ ਉਹਦਾ ਵੀ ਨਾਲ ਦੀ ਨਾਲ ਇਲਾਜ ਵੀ ਚਾਹੀਦਾ। ਹਾਂਜੀ
ਜਿਵੇਂ ਹੁਣ ਸਵਾਲ ਵੀ ਇਹ ਖੜੇ ਹੋ ਰਹੇ ਹੈ, ਪਤਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਐਮਐਸਪੀ ਦੇਣਗੇ, ਇੱਕ ਸਾਲ ਦੇ ਦੇਣਗੇ, ਉਸ ਤੋਂ ਬਾਅਦ ਫਿਰ ਕਿਸਾਨਾਂ ਦਾ ਕੀ ਬਣੂਗਾ ਜੇ ਕਿਸਾਨ ਇਹਨਾਂ ਦੇ ਨਾਲ ਚੱਲਦੇ ਆ ਤਾਂ?
ਹਾਂਜੀ, ਲਗਾਤਾਰ ਮਿਲਣੀ ਚਾਹੀਦੀ ਹੈ ਜੀ। ਹਾਂ, ਜਾਂ ਕਿ ਉਸ ਤੇ ਸਾਡੇ ਕੋਈ ਇਹੋ ਜਿਹੇ ਕਾਰਖਾਨੇ ਲੱਗਣੇ ਚਾਹੀਦੇ ਜਿੱਥੇ ਕਿ ਮੱਕੀ ਕੰਜ਼ਿਊਮ ਹੋ ਸਕੇ। ਹਾਂ, ਇਹ ਨਾ ਕਿ ਸਾਡੀ ਫਸਲ ਫਿਰ ਰੁਲਦੀ ਹੋਵੇ, ਜਿਵੇਂ ਅੱਗੇ ਕਣਕ ਰੁਲਦੀ ਹੈ ਜਾਂ ਝੋਨਾ ਰੁਲਦਾ।
ਇਹਨਾਂ ਦਾ ਮਕਸਦ ਵਾਕਈ ਕਿਸਾਨਾਂ ਦੇ ਨਾਲ ਖੜਨ ਦਾ ਮੰਨਦੇ ਹੋ ਤੁਸੀਂ, ਜਾਂ ਕਿਤੇ ਨਾ ਕਿਤੇ ਜਿਵੇਂ ਹੁਣ ਕਾਂਗਰਸ ਦੇ ਨਾਲ ਜੁੜੇ ਹੈ ਦੋਨੇ ਪਿਓ ਪੁੱਤਰ ਐਮਐਲਏ ਹੈ, ਕੋਈ ਨਾ ਕੋਈ ਸੋਚ ਇਹਨਾਂ ਦੀ ਹੋਰ ਆ ਵੱਖਰੀ ਆਉਣ ਵਾਲੇ ਦੋ ਹਜ਼ਾਰ ਸਤਾਈ ਨੂੰ ਲੈ ਕੇ?
ਨਹੀਂ ਜੀ, ਹਾਲ ਦੀ ਘੜੀ ਜਿਵੇਂ ਦੱਸ ਰਹੇ ਉਸ ਦੇ ਮੁਤਾਬਕ ਤਾਂ ਕਿਸਾਨਾਂ ਦਾ ਭਲਾ ਹੀ ਲੱਗਦਾ। ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਕਹਿੰਦੇ ਬਹੁਤ ਵਧੀਆ ਕੰਮ ਹੈ ਜੀ, ਜੋ ਕਰ ਪਿੰਡ ਜਾ ਕੇ, ਮੁਹੱਲਿਆਂ ਜਾ ਕੇ ਜਾਂ ਜ਼ਿਲ੍ਹਿਆਂ ਜਾ ਕੇ, ਹਲਕਿਆਂ ਜਾ ਕੇ ਕਰ ਰਹੇ, ਬਹੁਤ ਵਧੀਆ ਕਰ ਰਹੇ।
ਮੈਂ ਭਗਵਾਨ ਬਾਂਸਲ ਜੀ, Ex president, Punjab Cotton Factory and Ginning Association. ਜੋ ਰਾਣਾ ਜੀ ਨੇ ਨਰਮੇ ਦੀ ਖੇਤੀ ਨੂੰ ਉਤਸ਼ਾਹਿਤ ਕਰਨ ਲਈ ਬੋਲਗਾਰਡ ਥ੍ਰੀ ਦਾ ਜੋ ਸਟੈਪ ਚੱਕਿਆ, ਇੱਕ ਬਹੁਤ ਸ਼ਲਾਘਾਯੋਗ ਸਟੈਪ ਹੈ ਇਹ। ਇਹ ਬੀਜ ਬੋਲਗਾਰਡ ਥ੍ਰੀ ਜੇ ਪੰਜਾਬ 'ਚ ਆ ਜਾਂਦਾ ਤੇ ਸਾਡੇ ਸਾਰੀਆਂ ਪ੍ਰੋਬਲਮਾਂ ਖਤਮ ਹੋ ਸਕਦੀਆਂ ਨਾ। ਮੇਨ ਪ੍ਰੋਬਲਮ ਜਿਹੜੀ ਅੱਜ ਬੱਚੇ ਸਾਡੇ ਡਰੱਗ 'ਚ ਇੰਡਕਟਡ ਹੋ ਰਹੇ ਆ ਜਾਂ ਬਾਹਰਲੇ ਮੁਲਕਾਂ 'ਚ ਜਾ ਕੇ ਜੌਬ ਕਰਨਾ ਚਾਹੁੰਦੇ ਆ, ਉਹਦਾ ਮੇਨ ਰੀਜ਼ਨ ਇਹ ਹੈ ਕਿ ਸਾਡੇ ਖੇਤਾਂ ਦੀ ਇਨਕਮ ਹੈ ਨਹੀਂ ਕਿਸਾਨ ਨੂੰ। ਸਾਡੇ ਪੰਜਾਬ 'ਚ ਦੋ ਹਜ਼ਾਰ ਸੱਤ 'ਚ ਚਾਰ ਸੌ ਬਾਈ ਕਾਟਨ ਫੈਕਟਰੀਆਂ ਸੀ, ਅੱਜ ਕੇਵਲ ਅਠਾਈ ਰਹਿ ਗਈਆਂ। ਸਾਨੂੰ ਕਿਸੇ ਸਰਕਾਰ ਨੇ, ਚਾਹੇ ਅਕਾਲੀਆਂ ਦੀ ਸੀ, ਚਾਹੇ ਕਾਂਗਰਸ ਦੀ ਸੀ, ਚਾਹੇ ਆਪ ਦੀ ਹੈ, ਹਜੇ ਤੱਕ ਕਾਟਨ ਫੈਕਟਰੀਆਂ ਨੂੰ ਕੋਈ ਰਿਲੀਫ ਨਹੀਂ ਮਿਲਿਆ।
ਬਿਲਕੁਲ ਬਾਂਸਲ ਜੀ, ਜਿਹੜੀ ਤਾਂ ਗੱਲ ਤੁਸੀਂ ਕਹੀ ਹੈ, ਹੁਣ ਵਾਕਈ ਜੇ ਕਿਸਾਨਾਂ ਦੀ ਗੱਲ ਕਰੀਏ, ਕਿਸਾਨਾਂ ਦੀ ਡਿਮਾਂਡ ਹੈ, ਜਿਵੇਂ ਤੁਸੀਂ ਨਰਮੇ ਤੇ ਕਪਾਹ ਦੀ ਗੱਲ ਕੀਤੀ ਹੈ, ਨਾਲ ਗੰਨੇ ਦੀ ਗੱਲ ਕੀਤੀ ਹੈ, ਗੰਨੇ ਦੇ ਲੈ ਕੇ ਵੀ ਕਿਸਾਨਾਂ ਦੇ ਵਿੱਚ ਕਾਫੀ ਡਿਮਾਂਡ ਹੈ ਵੀ ਗੰਨੇ ਦੀ ਜਿਹੜੀ ਖੇਤੀ ਹੈ ਉਹ ਵੀ ਫਿਰ ਤੋਂ ਜਿਹੜੀ ਦੁਬਾਰਾ ਉਸੇ ਤਰੀਕੇ ਦੇ ਨਾਲ ਸ਼ੂਗਰ ਮਿਲ ਇੱਥੇ ਬਣਾਈ ਜਾਵੇ।
ਠੀਕ ਹੈ ਜੀ। ਸ਼ੂਗਰ ਮਿੱਲਾਂ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਸਾਡੀ ਸਰਕਾਰਾਂ ਤੋਂ ਉਮੀਦ ਹੈ, ਜਿਸ ਤਰ੍ਹਾਂ ਸਾਹਿਬ ਭਗਵੰਤ ਸਿੰਘ ਮਾਨ ਨੇ ਸਿੰਗਾਪੁਰ ਟੀਚਰਾਂ ਨੂੰ ਭੇਜਿਆ ਟ੍ਰੇਨਿੰਗ ਲੈਣ ਲਈ, ਅੱਛੇ ਸਕੂਲਾਂ 'ਚ ਬੱਚਿਆਂ ਨੂੰ ਸਾਡੀ ਐਜੂਕੇਸ਼ਨ ਹੋਵੇ, ਐਸੇ ਤਰ੍ਹਾਂ ਪੰਜਾਬ ਐਗਰੀਕਲਚਰ ਦੇ ਵਾਈਸ ਚਾਂਸਲਰ ਦੀ ਲੀਡਰਸ਼ਿਪ ਥੱਲੇ ਵੀਹ ਤੀਹ ਕਿਸਾਨ ਬ੍ਰਾਜ਼ੀਲ ਤੇ ਆਸਟ੍ਰੇਲੀਆ ਜਾ ਕੇ ਉਹਨਾਂ ਦਾ ਸਿਸਟਮ ਨਰਮੇ ਦੀ ਖੇਤੀ ਦਾ ਚੈੱਕ ਕਰਨ ਵੀ ਉਹ ਨਰਮਾ ਕਿਵੇਂ ਪੈਦਾ ਕਰਦੇ ਆ।
ਹਾਂ
ਸਾਡੇ ਪੰਜਾਬ ਦੀ ਧਰਤੀ ਬਹੁਤ ਭਾਰੀ ਧਰਤੀ ਹੈ, ਇੱਥੇ ਹਰ ਚੀਜ਼ ਜਿੰਸ ਪੈਦਾ ਹੋ ਸਕਦੀ ਹੈ, ਪਰ ਕੁਐਸਚਨ ਇਸ ਗੱਲ ਦਾ ਵੀ ਸਾਡੇ ਕਿਸਾਨਾਂ ਨੂੰ ਬੋਲਗਾਰਡ ਥ੍ਰੀ ਨਵੀਂ ਟੈਕਨੋਲੋਜੀ ਦਾ ਬੀਜ ਨਾ ਮਿਲਣ ਕਰਕੇ ਸਾਡੇ ਕਿਸਾਨਾਂ ਦੇ ਚਿਹਰਿਆਂ ਤੇ ਮੁਸਕਰਾਹਟ ਨਹੀਂ ਹੈ, ਅੰਦਰ ਖਾਤੇ ਕਮਜ਼ੋਰ ਹੋ ਗਏ ਆ। ਧਰਨੇ ਲੱਗਣ ਦਾ ਕਾਰਨ ਮੇਨ ਇਹੀ ਹੈ, ਮਾਲਵੇ 'ਚ ਨਰਮੇ ਦੀ ਕ੍ਰੌਪ ਦਾ ਫੇਲ ਹੋਣਾ।
ਬਿਲਕੁਲ ਜੀ, ਤੁਹਾਡੀ ਗੱਲ ਬਾਂਸਲ ਜੀ ਸਹੀ ਹੈ। ਜੇ ਦੋਨੇ ਤਰੀਕੇ ਦੀ ਖੇਤੀ ਸ਼ੁਰੂਆਤ ਹੋ ਜਾਂਦੀ ਹੈ ਤੇ ਕਿਸਾਨਾਂ ਦੀ ਗੱਲ ਕਰੀਏ ਜਾਂ ਬਿਜ਼ਨਸਮੈਨਾਂ ਦੀ ਗੱਲ ਕਰੀਏ, ਆੜ੍ਹਤੀਆਂ ਦੀ ਗੱਲ ਕਰੀਏ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਬੈਨੀਫਿਟ ਮਿਲੂਗਾ।
ਬਹੁਤ ਬੈਨੀਫਿਟ ਮਿਲ ਸਕਦਾ। ਤੇ ਸਾਡੀ ਇੱਕ ਪੰਜਾਬ ਸਰਕਾਰ ਨੂੰ ਇੱਕ ਹੋਰ ਬੇਨਤੀ ਹੈ ਕਿ ਬਠਿੰਡਾ ਮਾਲਵੇ ਦਾ ਹੱਬ ਹੈ, ਇੱਥੇ regional centre Punjab agriculture university ਦਾ ਵੀ ਮੌਜੂਦ ਹੈ। ਇੱਥੇ ਇੱਕ ਸੀਡ ਟੈਸਟਿੰਗ ਲੈਬ ਖੋਲ੍ਹੀ ਜਾਵੇ ਇੰਟਰਨੈਸ਼ਨਲ ਸਟੈਂਡਰਡ ਦੀ, ਜਿੱਥੇ ਕਿਸਾਨ ਆਪਦਾ ਬੀਜ ਜਿਹੜਾ ਬੀਜਣਾ ਉਹ ਚੈੱਕ ਕਰਾ ਸਕਣ, ਆਪਦੀ ਧਰਤੀ ਟੈਸਟ, ਮਿੱਟੀ ਟੈਸਟ ਕਰਾ ਸਕਣ, ਪਾਣੀ ਟੈਸਟ ਕਰਾ ਸਕਣ। ਉਹਦੇ ਨਾਲ ਕਿਸਾਨ ਦਾ ਨੁਕਸਾਨ ਨਹੀਂ ਕਿਸੇ ਕਿਸਮ ਦਾ ਹੋ ਸਕਦਾ। ਉਹ ਟੈਸਟ ਜਿਹੜੇ ਆ ਫਿਰ ਦਸ ਕੁ ਰੁਪਈਏ ਫੀਸ ਲੈ ਕੇ ਟੈਸਟ ਕੀਤੇ ਜਾਣੇ ਚਾਹੀਦੇ ਆ, ਤਾਂ ਕਿ ਕਿਸਾਨ ਉਸ ਚੀਜ਼ ਦੀ ਬਿਜਾਈ ਕਰੇ ਜਿਹੜੀ ਉਹ ਲੈਬੋਰਟਰੀ ਰਿਪੋਰਟ ਦੇ ਦੇ।
ਧੰਨਵਾਦ ਜੀ। ਤਾਂ ਸੁਣਿਆ, ਗੱਲਬਾਤ ਕੀਤੀ ਕਿਸਾਨਾਂ ਦੇ ਨਾਲ ਜਾਂ ਬਿਜ਼ਨਸਮੈਨ ਉਹਨਾਂ ਦੇ ਨਾਲ, ਤਾਂ ਬਿਲਕੁਲ ਉਹ ਕਿਤੇ ਨਾ ਕਿਤੇ ਜਿਹੜਾ ਸੋਚ ਹੈ, ਰਾਣਾ ਦੀ ਸੋਚ ਹੈ, ਰਾਣਾ ਦੇ ਸੁਪੁੱਤਰ ਦੀ ਸੋਚ ਹੈ, ਉਹ ਸੋਚ ਦੇ ਨਾਲ ਸਹਿਮਤ ਹੈ। ਉਹਨਾਂ ਦਾ ਇਹੀ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਜੇਕਰ ਲਗਾਤਾਰ ਉਹ ਐਮਐਸਪੀ ਦੇਣਗੇ ਤਾਂ ਬਹੁਤ ਵੱਡੀ ਗੱਲ ਹੈ। ਦੂਜੀ ਗੱਲ ਜੋ ਬਾਂਸਲ ਜੀ ਨੇ ਸਿੱਧੀ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਰਮੇ ਕਪਾਹ ਦੀ ਖੇਤੀ ਆਉਂਦੀ ਹੈ ਜਾਂ ਗੰਨੇ ਦੀ ਖੇਤੀ ਆਉਂਦੀ ਹੈ, ਤਾਂ ਉਸ ਨੂੰ ਲੈ ਕੇ ਵੀ ਕਿਸਾਨਾਂ ਦਾ ਤੇ ਬਿਜ਼ਨਸਮੈਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਫਾਇਦਾ ਉਹਨਾਂ ਨੂੰ ਮਿਲੇਗਾ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੀ ਰੂਪਰੇਖਾ ਰਹਿੰਦੀ ਹੈ। ਜਿਹੜੀ ਇਹ ਮੁਹਿੰਮ ਨਵੀਂ ਸੋਚ ਨਵਾਂ ਪੰਜਾਬ ਜਿਹੜੀ ਚਲਾਈ ਗਈ ਹੈ, ਇਸ ਦਾ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ, ਬਿਜ਼ਨਸਮੈਨਾਂ ਨੂੰ ਜਾਂ ਮਜ਼ਦੂਰਾਂ ਨੂੰ ਬੈਨੀਫਿਟ ਮਿਲੇਗਾ। ਜੋ ਇਹਨਾਂ ਦੀ ਸੋਚ ਆ, ਉਸ ਸੋਚ ਤੇ ਉਹ ਚੱਲਣਗੇ ਜਾਂ ਨਹੀਂ, ਐਮਐਸਪੀ ਜਿਹੜੀ ਲਗਾਤਾਰ ਦਿੱਤੀ ਜਾਵੇਗੀ ਜਾਂ ਨਹੀਂ। Gurjeet Singh Ramana, D five channel Punjabi, ਹਲਕਾ ਜੈਤੋ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।